ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਦਿਲ ਦਹਿਲਾਉਣ ਵਾਲੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮੈਰਿਜ ਫੰਕਸ਼ਨ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਇੱਕ ਮੌਜੂਦਾ ਆਮ ਆਦਮੀ ਪਾਰਟੀ ਦੇ ਸਰਪੰਚ ਤਰਨਤਾਰਨ ਜ਼ਿਲ੍ਹਾ ਦੇ ਵਲਟੋਹਾ ਤੋਂ ਉੱਥੇ ਸ਼ਾਮਲ ਹੁੰਦੇ ਨੇ, ਤਾਂ ਦੋ ਅਣਪਛਾਤੇ ਨੌਜਵਾਨ ਮੈਰਿਜ ਪਾਰਟੀ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਸਰਪੰਚ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੰਦੇ ਨੇ। ਤਾਂ ਸੀਸੀਟੀਵੀ ਵੀ ਇਸ ਦੀ ਸਾਹਮਣੇ ਆਈ ਹੈ, ਤਾਂ ਸਾਫ਼ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਦੋ ਸ਼ਾਤਰ ਸ਼ੂਟਰ ਜਿਹੜੇ ਨੇ ਉਹ ਗੋਲੀ ਮਾਰ ਕੇ ਉੱਥੋਂ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਦੱਸਦੇ ਕਿ ਇਸ ਮਾਮਲੇ 'ਚ police ਵੱਲੋਂ ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਲਾਗੇ ਚਾਗੇ ਦੇ ਜਿਹੜੇ ਸੀਸੀਟੀਵੀ ਆ ਉਹ ਖੰਗਾਲੇ ਜਾ ਰਹੇ ਨੇ। ਤਾਂ police ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਬਹੁਤ ਜਲਦ ਮੁਜਰਿਮ police ਦੀ ਗ੍ਰਿਫਤ ਦੇ ਵਿੱਚ ਹੋਣਗੇ।
ਮੇਰਾ ਨਾਮ ਕਲਿਆਣ ਸਿੰਘ, ਮੈਂ ਦੀਨਾਨਗਰ ਦਾ ਰਹਿਣ ਵਾਲਾ, ਮੈਂ ਮੁੰਡੇ ਦਾ ਚਾਚਾ ਹਾਂ। ਤੇ ਉਹ ਅਸੀਂ ਫੰਕਸ਼ਨ ਚੱਲ ਰਿਹਾ ਸੀ ਬੜਾ ਵਧੀਆ ਜੀ, ਕਿ ਕੋਈ ਗੱਲ ਨਹੀਂ ਇੱਦਾਂ ਦੀ। ਇਹ ਪਿੱਛੇ ਬੈਠੇ ਸੀ, ਖਾ ਪੀ ਰਹੇ ਸੀਗੇ ਤੇ ਪਿੱਛੋਂ ਦੋ ਮੁੰਡੇ ਆਏ ਆ ਬਾਹਰੋਂ, ਉਹ ਫਾਇਰ ਕਰਕੇ ਚੱਲ ਗਏ, ਬਸ ਹੋਰ ਕੋਈ ਗੱਲ ਨਹੀਂ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ।
ਦੋ ਚੱਲੀਆਂ।
ਤੇ ਕੀ ਲੜਾਈ ਝਗੜਾ ਸੀ ਉਹਨਾਂ ਦਾ?
ਪਤਾ ਨਹੀਂ, ਇਹ ਨਹੀਂ ਸਾਨੂੰ
ਦੱਸਿਆ ਜਾ ਰਿਹਾ ਕੋਈ ਫਰੋਤੀ ਦਾ ਮਾਮਲਾ ਹੈਗਾ ਜੀ?
ਕੋਈ ਫਰੋਤੀ ਦਾ ਮਾਮਲਾ ਇਹਨਾਂ ਨੂੰ ਪਤਾ ਹੋਊਗਾ, ਇਹ ਤੇ ਕੁੜੀ ਵਾਲੇ ਪਰਿਵਾਰ ਵਾਲਿਆਂ ਨੂੰ ਇੱਧਰ ਦਾ ਪਤਾ ਇਹ।
ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਮੌਤ।
ਬਰਾਤ ਕਿੱਥੋਂ ਆਈ ਸੀ?
ਬਰਾਤ ਦੀਨਾਨਗਰ ਤੋਂ।
ਸੁਣਨ ਚ ਆਇਆ ਪਹਿਲੋਂ ਵੀ ਇਹਨਾਂ ਤੇ ਹਮਲਾ ਹੋ ਚੁੱਕਾ ਦੋ ਤਿੰਨ ਵਾਰੀ।
ਉਹ ਨਹੀਂ ਮੈਨੂੰ ਪਤਾ।
ਕਿੱਥੋਂ ਦੇ ਆ ਜੀ?
ਲੜਕੀ ਵਾਲੇ ਅੰਮ੍ਰਿਤਪੁਰ ਦੇ, ਜਿਸ ਤਰ੍ਹਾਂ ਸਰਪੰਚ।
ਅੱਛਾ, ਉੱਥੋਂ ਦੇ ਹੀ।
ਹਾਂ।
ਲੜਕੀ ਦੀ ਡੈਥ ਹੋ ਗਈ ਹੈ? ਬਿਲਕੁਲ, ਰਾਹੀਂ ਦੇਖ ਸਕਦੇ ਹੋ ਕਿ ਇਸ ਵੇਲੇ
ਉਹ death ਹੋ ਗਈ।
ਕਿੱਥੇ ਵਿਆਹ ਸੀ ਤੇ ਹੋਇਆ ਕੀ ਹੈ?
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਸਿਰ 'ਚ ਗੋਲੀਆਂ ਮਾਰੀਆਂ ਵਾਂ ਤੇ ਫਰਾਰ ਹੋ ਗਏ ਉੱਥੋਂ।
ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਕੌਣ ਸੀ ਉਹ?
ਉਹ ਸਰਪੰਚ ਹੀ ਵਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ।
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ।
ਨਾਮ ਕੀ ਉਹਨਾਂ ਦਾ?
ਜਰਮਲ ਸਿੰਘ।
ਜਰਮਨ ਸਿੰਘ?
ਜਰਮਲ ਸਿੰਘ।
ਜਰਮਲ ਸਿੰਘ।
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਹੁੰਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ, ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ।
ਰਿਸ਼ਤਾ ਕੀ ਸੀ ਉਹਨਾਂ ਦਾ?
ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ।
ਅੱਛਾ।
ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਹੀ ਉਹਨਾਂ ਦੇ।
ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਗੋਲੀ ਸਿਰ 'ਚ ਵੱਜੀ ਨਾ ਗੋਲੀ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਅੱਛਾ, ਉਹ
ਠੀਕ ਆ।
ਕੀ ਅਪਡੇਟ ਨਿਕਲ ਕੇ ਸਾਹਮਣੇ ਆਈ?
ਜੋ ਅੱਜ ਇੱਥੇ ਅੰਮ੍ਰਿਤਸਰ ਬਾਈਪਾਸ ਤੇ ਮੈਰੀਗੋਲਡ ਇੱਥੇ ਇੱਕ ਪੈਲੇਸ, ਜਿੱਥੇ ਜੋ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਵਿਆਹ ਦਾ ਇੱਕ ਸਮਾਗਮ ਇੱਥੇ ਜਾਂ ਪ੍ਰੋਗਰਾਮ ਚੱਲ ਰਿਹਾ ਸੀ, ਉਹਦੇ ਵਿੱਚ ਜਰਮਲ ਸਿੰਘ ਇੱਕ ਵਿਅਕਤੀ ਜੋ ਵਲਟੋਏ ਦੇ ਰਿਹਾਇਸ਼ੀ ਨੇ, ਉਹ ਇੱਥੇ ਪ੍ਰੋਗਰਾਮ ਅਟੈਂਡ ਕਰਨ ਵਾਸਤੇ ਆਏ ਸੀ। ਉਹਨਾਂ ਨੂੰ ਕੋਈ ਵਿਅਕਤੀਆਂ ਨੇ ਆ ਕੇ ਇੱਥੇ ਗੋਲੀ ਮਾਰ ਦਿੱਤੀ, ਜਿਹੜੇ ਮੌਕੇ ਤੇ ਹੀ ਜੋ ਸਾਨੂੰ ਪਤਾ ਲੱਗਾ। ਤਾਂ ਇਮੀਡੀਏਟਲੀ ਅਸੀਂ ਖੁਦ ਸਾਰੇ ਆਫੀਸਰਸ ਇੱਥੇ ਆ, ਸੀਨੀਅਰ ਆਫੀਸਰ ਸਾਰੇ ਇੱਥੇ ਆਏ ਹੋਏ ਨੇ। ਸਾਡੇ ਮਾਨਯੋਗ ਸੀਪੀ ਸਾਹਿਬ ਉਹ ਵੀ ਪੂਰਾ ਇਸ ਚੀਜ਼ ਨੂੰ ਸਾਫ਼ ਦੇਖ ਰਹੇ ਨੇ ਸਾਰਾ ਆ ਕੇ।
ਸੋ ਇਹਦੇ ਵਿੱਚ ਜੋ ਹੁਣ ਤੱਕ ਦੀ ਇਹੀ ਇਨਫੋਰਮੇਸ਼ਨ ਹੈ ਕਿ ਜਰਮਨ ਸਿੰਘ ਜੋ ਵਲਟੋਹੇ ਦੇ ਰਹਿਣ ਵਾਲੇ ਨੇ, ਉਹਨਾਂ ਦੀ ਜਿਹੜੀ ਡੈਥ ਹੋਈ ਹੈ ਅਤੇ ਕਾਰਵਾਈ ਜਿਹੜੀ ਅਸੀਂ ਕਰ ਰਹੇ ਹਾਂ ਇਮੀਡੀਏਟਲੀ, ਤਫਤੀਸ਼ ਸਾਡੀ ਚੱਲ ਰਹੀ ਹੈ, ਜਲਦੀ ਜਿਹੜੇ ਵਿਅਕਤੀ ਹੈਗੇ ਆ, ਉਹ ਫੜੇ ਜਾਣਗੇ।
ਸਰ, ਇਹ ਲੜਾਈ ਹੈ
ਕੀ ਕੁਝ ਪਾਇਆ ਗਿਆ? ਮੋਟਰਸਾਈਕਲ ਆਏ ਸਰ?
ਦੇਖੋ, ਇਹ ਮੇਰੀ ਤਫਤੀਸ਼ ਦਾ ਪਾਰਟ ਹੈਗਾ, ਉਹ ਮੈਂ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ ਜੋ ਵੀ, ਲੇਕਿਨ ਸਾਡੇ ਜਿਹੜੇ ਹਿਊਮਨ ਇੰਟੈਲੀਜੈਂਸ ਆ, ਟੈਕਨੀਕਲ ਸਰਵੇਲੈਂਸ ਆ, ਉਹ ਸਾਰੀਆਂ ਚੱਲਦੀਆਂ ਨੇ ਤੇ we are working on it. ਪਹਿਲਾਂ ਵੀ ਅੰਮ੍ਰਿਤਸਰ police ਨੇ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ, ਕਿਤੇ ਵੀ ਕੋਈ ਕੰਮ ਹੋਇਆ ਤੇ ਇਮੀਡੀਏਟਲੀ ਅਸੀਂ ਟਰੇਸ ਕੀਤੇ ਆ ਤੇ ਆ ਤੁਹਾਨੂੰ ਇਹਦੇ ਬਾਰੇ ਵੀ ਦੱਸ ਦਿੰਦੇ ਵੀ ਜਲਦੀ ਅਸੀਂ ਟਰੇਸ ਕਰਾਂਗੇ ਤੇ ਜਲਦੀ ਜਿਹੜੇ ਮੁਲਜ਼ਮ ਫੜੇ ਜਾਣਗੇ। ਦੇਖੋ, ਇਹ ਸਾਰਾ ਚੀਜ਼ ਜਿਹੜੀ ਹੈਗੀ ਆ, ਕਿਉਂਕਿ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤਰਨਤਾਰਨ ਦੇ ਰਿਹਾਇਸ਼ੀ ਸੀਗੇ ਵਲਟੋਹਾ ਏਰੀਆ ਦੇ, ਸੋ ਉਸ ਏਰੀਆ ਦੇ ਵਿੱਚੋਂ ਵੀ ਅਸੀਂ ਸਾਰੀ ਇਨਪੁਟ ਲੈ ਰਹੇ ਹਾਂ ਕਿ ਪੁਰਾਣਾ ਕੇਸ ਦੇ ਵਿੱਚ ਕੀ ਉਹਨਾਂ ਦੇ ਕੋਲ ਹੈਗਾ ਤੇ ਜੋ ਵੀ ਉਹ ਮਾਮਲਾ ਸਾਹਮਣੇ ਆਏਗਾ, ਉਹਦੇ ਮੁਤਾਬਕ ਅਸੀਂ ਤਫਤੀਸ਼ 'ਚ ਅਸੀਂ ਆਪਣੀ ਕਾਰਵਾਈ ਅੱਗੇ ਲਿਆਵਾਂਗੇ ਤੇ ਜਲਦੀ ਫੜੇ ਜਾਣਗੇ।
ਅੱਛਾ ਸਰ, ਉਹ ਕਹਿੰਦੇ ਕਿ ਪਹਿਲੇ ਵੀ ਇਹਨਾਂ ਨੂੰ ਫਿਰੌਤੀ ਦੀ ਕਾਲਸ ਆਈਆਂ ਸੀ।
ਮੈਂ ਤੁਹਾਨੂੰ ਇਹੀ ਦੱਸ ਰਿਹਾ ਵੀ ਇਹ ਅੰਮ੍ਰਿਤਸਰ ਦੇ ਰਿਹਾਇਸ਼ੀ ਨੇ, ਇਹ ਤਰਨਤਾਰਨ ਵਲਟੋਹੇ ਦੇ ਆ ਤੇ ਉਹ ਮੇਰੇ ਤਫਤੀਸ਼ ਦਾ ਪਾਰਟ, ਅਸੀਂ ਆਏ ਹਾਂ ਤੇ ਹੁਣ ਇਸ ਟਾਈਮ ਅਸੀਂ ਵਰਕ ਕਰ ਰਹੇ ਹਾਂ ਉਹਨੂੰ, ਤਾਂ ਜਲਦੀ ਜੋ ਜੋ ਚੀਜ਼ ਹੈਗੀ ਆ ਉਹਦੇ ਮੁਤਾਬਕ ਸਾਹਮਣੇ ਆਊਗਾ, ਕਰ ਲਾਂਗੇ।
ਦੇਖੀ ਹੈ, ਕੋਈ ਨਜ਼ਰ ਆਇਆ ਸੀ?
We are working on it, we are working on it. ਮੇਰੀ ਤਫਤੀਸ਼ ਦਾ ਜਿਹੜਾ ਪਾਰਟ ਹੈਗਾ, ਉਹ ਮੈਂ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ।
ਬੰਦੇ ਕਿੰਨੇ ਆਏ?
ਜਦੋਂ ਜਿੰਨੀ ਜਲਦੀ ਅਸੀਂ ਇਹਨੂੰ ਫੜਾਂਗੇ ਤੇ ਤੁਹਾਨੂੰ ਦੱਸਾਂਗੇ, ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ ਜ਼ਰੂਰ।
ਬੰਦੇ ਕਿੰਨੇ ਸੀ ਸਰ, ਇਹਨਾਂ ਦੱਸ ਸਕਦੇ ਜੇ?
ਦੇਖੋ, ਇਹ ਮੇਰੀ ਤਫਤੀਸ਼ ਦਾ ਪਾਰਟ ਹੈ, ਮੈਂ ਉਹ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ। ਜਿਸ ਚੀਜ਼ ਨਾਲ ਮੇਰੀ ਤਫਤੀਸ਼ ਨੂੰ ਕਿਸੇ ਪ੍ਰਕਾਰ ਦਾ ਕੋਈ ਹਰਜ ਹੋ ਸਕਦਾ, ਮੈਂ ਨਹੀਂ ਆ, ਲੇਕਿਨ ਤੁਹਾਨੂੰ ਦੱਸ ਦਿੱਤਾ ਕਿ ਮੌਕੇ ਤੇ ਇਸ ਟਾਈਮ ਸਾਰੇ ਸੀਨੀਅਰ ਆਫੀਸਰ, ਸਾਰੀ ਸਾਡੀ ਟੀਮ ਮੌਜੂਦ ਹੈ ਤੇ ਵੀ are working.
ਅੱਛਾ ਸਰ, ਐਮਐਲਏ ਸਾਹਿਬ ਵੀ ਵਿੱਚ ਮੌਜੂਦ ਸੀਗੇ ਜਿਹੜੇ ਇਨਸੀਡੈਂਟ?
ਦੇਖੋ, ਸਾਰੇ ਉਹਦੇ ਵਿੱਚ ਗੈਸਟ ਆਏ, ਕਾਫੀ ਲੋਕ ਉੱਥੇ ਮੌਜੂਦ ਸੀਗੇ।
Sher E Punjab news channel ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ ਪੰਜਾਬ।